ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਟੀਸੀ ਦਾ ਫੇਸਬੁੱਕ ਪੇਜ, ਮੈਂ ਤੁਹਾਡਾ ਨਾਲ ਜਸਪ੍ਰੀਤ ਸਿੰਘ ਅਸ਼ਕ। ਅੱਜ ਇੱਕ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਚਰਚਾ ਹੈ ਕਿ ਹਰ ਸਾਲ ਅ, Pakistan ਜਥਾ ਰਵਾਨਾ ਹੁੰਦਾ ਹੈ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ, ਪਰ ਇਸ ਵਾਰ ਕੇਂਦਰ ਸਰਕਾਰ ਵੱਲੋਂ, ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਜਿੱਥੇ ਕਹਿੰਦੇ ਸੁਰੱਖਿਆ ਦਾ ਮੁੱਦਾ ਦੱਸਿਆ ਗਿਆ ਤੇ ਉੱਥੇ ਇਹ ਗੱਲ ਕਹੀ ਗਈ ਹੈ ਕਿ ਅ, ਜਿਹੜਾ ਜਿਹੜਾ ਜਥੇ ਨੇ ਜਾਣਾ ਹਰ ਸਾਲ, ਜਿਵੇਂ ਉਹਨਾਂ ਤੋਂ ਪੱਤਰ ਲਿੱਤੇ ਜਾਂਦੇ ਨੇ, ਡਾਕੂਮੈਂਟ ਲਿੱਤੇ ਜਾਂਦੇ ਨੇ, ਉਹ ਨਾ ਲਏ ਜਾਣ, ਯਾਨੀ ਕਿ ਜਥੇ ਨੂੰ ਜਾਣ ਤੇ ਰੋਕ ਲਾ ਦਿੱਤੀ ਗਈ ਹੈ ਜੇ ਸਿੱਧੇ ਸ਼ਬਦਾਂ ਦੀ ਗੱਲ ਕੀਤੀ ਜਾਵੇ। ਸਾਡੇ ਨਾਲ Arshdeep Kaler ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਕਲੇਰ ਸਾਹਿਬ, ਕਿਸ ਤਰੀਕੇ ਦਾ ਤੁਸੀਂ ਦੇਖ ਰਹੇ ਹੋ ਇਸ ਮਾਮਲੇ ਨੂੰ ਲੈ ਕੇ? ਇੱਕ ਪਾਸੇ ਤਾਂ ਭਾਰਤ ਹਰ ਇੱਕ ਰਸਤਾ ਖੋਲ੍ਹਣ ਦੀ ਗੱਲ ਕਰਦਾ ਆ, ਹੁਣ ਕ੍ਰਿਕਟ ਮੈਚ ਵੀ ਹੁੰਦਾ, ਪਰ ਜਿੱਥੇ ਧਾਰਮਿਕ ਆਸਥਾ ਹੈ, ਖਾਸ ਕਰਕੇ punjab ਨਾਲ ਜੁੜਿਆ ਮੁੱਦਾ, ਉੱਥੇ ਰੋਕ ਲੱਗ ਜਾਂਦੀ ਹੈ।
ਭਾਰਤ ਦਾ ਗ੍ਰਹਿ ਵਿਭਾਗ ਹੈ ਕੇਂਦਰ ਸਰਕਾਰ ਦਾ, ਉਹਨਾਂ ਨੇ ਇੱਕ ਸੂਬਿਆਂ ਨੂੰ ਐਡਵਾਈਜ਼ਰੀ ਜਾਰੀ ਕਰਤੀ ਕਿ ਜਥਿਆਂ ਦੀ ਜਿਹੜੀ Pakistan ਜਾਣ ਦੀ ਐਪਲੀਕੇਸ਼ਨ ਉਹ ਨਾ ਲਈਆਂ ਜਾਣ। ਇਹਦੇ ਨਾਲ ਸਿੱਖ ਜਗਤ ਦੇ ਵਿੱਚ, ਨਾਨਕ ਨਾਮ ਲੇਵਾ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਹੈ। ਦੇਖੋ, Shiromaniakalidal ਦੇਸ਼ ਦੇ ਗ੍ਰਹਿ ਮੰਤਰੀ ਨੂੰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਪ੍ਰਧਾਨ ਸਾਹਿਬ, ਕਿ ਗ੍ਰਹਿ ਵਿਭਾਗ ਨੂੰ ਇਹ ਜਿਹੜੀਆਂ ਚੀਜ਼ਾਂ ਨੇ ਇਹ ਮੁੜ ਤੋਂ ਵਿਚਾਰਨੀਆਂ ਚਾਹੀਦੀਆਂ ਨੇ ਔਰ ਐਡਵਾਈਜ਼ਰੀ ਵਾਪਸ ਲੈ ਕੇ ਜਿਹੜਾ ਨਨਕਾਣਾ ਸਾਹਿਬ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਥਿਆਂ ਨੇ ਜਾਣਾ, ਉਹਨਾਂ ਨੂੰ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ। Pakistan ਦੀ ਸਰਕਾਰ ਦੇ ਨਾਲ ਗੱਲਬਾਤ ਕਰਕੇ ਉਹ ਜਥਿਆਂ ਦੀ ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ ਹੈ, ਕਿਉਂਕਿ ਇੱਕ ਪਾਸੇ ਅਸੀਂ ਤਾਂ ਜਿਹੜੇ ਖੇਡ ਹੈ ਉਹਨੂੰ ਪ੍ਰਫੁੱਲਤ ਕਰ ਰਹੇ ਹਾਂ, ਮੈਚ ਵੀ ਹੋ ਰਹੇ ਨੇ, ਔਰ ਦੂਜੇ ਪਾਸੇ ਅਗਰ ਜਥਿਆਂ ਨੂੰ ਜਾਣ ਦੀ ਪ੍ਰਵਾਨਗੀ ਨਹੀਂ ਦਿੱਤੀ ਜਾਂਦੀ ਤਾਂ ਇਹਦੇ ਨਾਲ ਲੋਕਾਂ ਦੇ ਮਨਾਂ ਨੂੰ, ਸਿੱਖ ਸੰਗਤ ਦੇ, ਨਾਨਕ ਨਾਮ ਲੇਵਾ ਦੇ ਮਨਾਂ ਨੂੰ ਭਾਰੀ ਠੇਸ ਪਹੁੰਚਦੀ ਹੈ। ਸੋ ਇਹਦੇ ਤੇ ਭਾਰਤ ਦੀ ਸਰਕਾਰ ਨੂੰ ਪੁਨਰ ਵਿਚਾਰ ਕਰਕੇ ਇਹ ਜਥਿਆਂ ਨੂੰ ਇਜਾਜ਼ਤ ਮਿਲਣੀ ਚਾਹੀਦੀ।
ਕੀ ਵਾਕਈ ਲੱਗਦਾ ਕਲੇਰ ਸਾਹਿਬ ਕਿ ਚਿੰਤਾ ਜਿਹੜੀ ਹੈ ਜਾਂ ਵਿਸ਼ਾ ਚਿੰਤਾ ਦਾ ਹੈ ਕੇਵਲ ਸੁਰੱਖਿਆ ਨੂੰ ਲੈ ਕੇ ਹੈ ਕਿ ਸੁਰੱਖਿਆ ਦਾ ਮੁੱਦਾ ਹੈਗਾ ਇਸ ਨੂੰ ਲੈ ਕੇ, ਜਾਂ ਫਿਰ ਇਹ ਕਹੀਏ ਕਿ ਇੱਕ ਵਾਰ ਫੇਰ punjab ਨੂੰ ਟਾਰਗੇਟ ਕੀਤਾ ਜਾ ਰਿਹਾ?
ਮੈਂ ਨਹੀਂ ਸਮਝਦਾ ਕਿ ਮਸਲਾ ਇਕੱਲਾ punjab ਦਾ ਜਾਂ ਪੰਜਾਬੀਆਂ ਦਾ, ਕਿਉਂਕਿ ਨਾਨਕ ਨਾਮ ਲੇਵਾ ਦੇਸ਼ ਦੇ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਬੈਠੇ ਨੇ। ਬਹੁਤ ਤਾਦਾਦ ਦੇ ਵਿੱਚ ਲੋਕ ਨੇ ਜਿਹੜੇ ਕਿ ਜਾਣਾ ਚਾਹੁੰਦੇ ਨੇ, ਨਤਮਸਤਕ ਹੋਣਾ ਚਾਹੁੰਦੇ ਨੇ, ਔਰ ਜਦੋਂ ਇਹੋ ਜਿਹੇ ਕੋਈ ਫੈਸਲੇ ਸਾਹਮਣੇ ਆਉਂਦੇ ਨੇ। ਔਰ ਜਿਹੜੀ ਦੂਜੀ ਅਪੀਲ ਮੈਂ ਤੁਹਾਡੇ ਮਾਧਿਅਮ ਨਾਲ ਕਰਨੀ ਚਾਹੁੰਦਾ ਉਹ ਹੈ ਕਰਤਾਰਪੁਰ ਸਾਹਿਬ ਕੋਰੀਡੋਰ ਦੀ। ਉਹ ਕੋਰੀਡੋਰ ਨੂੰ ਵੀ ਜਲਦ ਤੋਂ ਜਲਦ ਖੋਲ੍ਹਿਆ ਜਾਣਾ ਚਾਹੀਦਾ ਹੈ। ਭਾਰਤ ਸਰਕਾਰ ਉਹਦੇ ਉੱਤੇ ਵੀ ਵਿਚਾਰ ਕਰੇ, ਕਿਉਂਕਿ ਇਹ ਜਿਹੜੇ ਦੋ ਦੇਸ਼ਾਂ ਦਾ ਤਣਾਅ ਹੈ ਉਹਦੇ 'ਚ ਜਿਹੜੀ ਸਾਡੀਆਂ ਧਾਰਮਿਕ ਆਸਥਾਵਾਂ ਨੇ ਇਹਨਾਂ ਦੇ ਉੱਤੇ ਸਰਕਾਰ ਨੂੰ ਇਹ ਦੂਜੀ ਨਜ਼ਰ ਦੇ ਨਾਲ, ਇਹਨੂੰ ਹੋਰ ਪਹਿਲੂ ਦੇ ਨਾਲ ਦੇਖਿਆ ਜਾਣਾ।
ਤਣਾਅ ਦੀ ਤੁਸੀਂ ਗੱਲ ਕੀਤੀ ਹੈ, ਦੋ ਦੇਸ਼ਾਂ ਦੇ ਤਣਾਅ ਦੀ ਗੱਲ ਹੈ ਕਿ ਇੱਕ ਪਾਸੇ ਤਾਂ ਜਦ ਧਾਰਮਿਕ ਯਾਤਰਾ ਦੀ ਗੱਲ ਹੁੰਦੀ ਹੈ ਜਦ ਤਣਾਅ ਸਾਹਮਣੇ ਆ ਗਿਆ, ਦੂਜੇ ਪਾਸੇ ਅ, ਜਦ ਕੋਈ ਪੰਜਾਬੀ ਸਿੰਗਰ ਕੋਈ ਕਿਸੇ ਨਾਲ ਫਿਲਮ ਕਰ, ਮੈਂ ਸ਼ਰੇਆਮ ਜੇ ਗੱਲ ਕਹਾਂ ਤਾਂ ਦਿਲਜੀਤ ਦਾ ਨਾਮ ਆਉਂਦਾ ਤਾਂ ਤਣਾਅ ਸਾਹਮਣੇ ਆ ਜਾਂਦਾ, ਪਰ ਕ੍ਰਿਕਟ ਮੈਚ ਜਦ ਹੁੰਦਾ ਜਦ ਤਣਾਅ ਨਹੀਂ ਹੁੰਦਾ। ਮਤਲਬ ਇਹ ਸੋਸ਼ਲ ਮੀਡੀਆ ਤੇ ਵੀ ਇਹੀ ਵਿਸ਼ਾ ਬਣਿਆ ਹੋਇਆ, ਕਿਸ ਤਰੀਕੇ ਨਾਲ ਇਸ ਸਾਹਮਣੇ ਦੇਖਦੇ ਹੋ?
ਅਪੀਲ ਕਰੂੰਗਾ ਭਾਰਤ ਦੀ ਸਰਕਾਰ ਨੂੰ ਕਿ ਕੋਈ ਵੀ ਐਸਾ ਜਿਹੜਾ ਮੈਸੇਜ ਹੈ, ਜਿੱਦਾਂ ਅੱਜ ਆਪਾਂ ਗੱਲਾਂ ਕਰਦੇ ਹਾਂ, ਇੱਥੋਂ ਤਾਂ ਫਿਰ ਲੱਗਦਾ ਕਿ ਜਾਣ ਬੁੱਝ ਕੇ ਭੇਦਭਾਵ ਕੀਤਾ ਜਾ ਰਿਹਾ, ਜਾਣ ਬੁੱਝ ਕੇ ਡਿਸਕ੍ਰਿਮੀਨੇਸ਼ਨ ਹੋਣੀ ਚਾਹੀਦੀ ਹੈ। ਸੋ ਦੇਸ਼ ਦੀ ਸਰਕਾਰ ਨੂੰ ਐਸਾ ਕੋਈ ਵੀ ਸੰਦੇਸ਼ ਦੇਣ ਤੋਂ ਬਚਣਾ ਚਾਹੀਦਾ।
ਧਾਰਮਿਕ ਆਸਥਾ ਨੂੰ ਲੈ ਕੇ, ਨਨਕਾਣਾ ਸਾਹਿਬ ਜਿਹੜੇ ਜਥੇ ਜਾਣੇ ਨੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ, ਉਹਨਾਂ 'ਚ ਕਿਸੇ ਵੀ ਕਿਸਮ ਦੀ ਜਿਹੜੀ ਸਿਆਸਤ ਹੈ, ਇਹ ਸਾਡੀ ਆਸਥਾ ਦਾ ਮਸਲਾ ਹੈ। ਔਰ ਮੈਂ ਫਿਰ ਦੁਬਾਰਾ ਕਹਿ ਦਿਆਂ ਕਿ ਪੰਜਾਬੀਆਂ ਤੋਂ ਵੱਡਾ ਕੋਈ ਨੈਸ਼ਨਲਿਸਟ ਕੋਈ ਵੀ। ਅੱਜ ਪੰਜਾਬ ਇੱਕ ਬਹੁਤ ਮੁਸ਼ਕਲ ਘੜੀ ਦੇ ਵਿੱਚੋਂ ਗੁਜ਼ਰ ਰਿਹਾ ਹੈ। ਮਾਝਾ, ਮਾਲਵਾ, ਦੁਆਬਾ, ਇਹ ਤਿੰਨੇ ਜਿਹੜੇ ਖੇਤਰ ਨੇ, ਇਹ ਹੜ੍ਹਾਂ ਦੇ ਪ੍ਰਭਾਵ ਹੇਠ ਨੇ। ਸਰਕਾਰਾਂ ਨਦਾਰਤ ਨੇ, ਚਾਹੇ ਕੇਂਦਰ ਦੀ ਸਰਕਾਰ ਹੋਵੇ, ਚਾਹੇ ਸੂਬਾ ਦੀ ਸਰਕਾਰ ਹੋਵੇ। Shiromaniakalidal ਦੇ ਪ੍ਰਧਾਨ ਸਾਹਿਬ ਨੇ ਸੱਦਾ ਦਿੱਤਾ ਸੀ ਸਮੁੱਚੀਆਂ ਪੋਲੀਟੀਕਲ ਪਾਰਟੀਆਂ ਨੂੰ ਕਿ ਆਓ ਅੱਜ ਪੰਜਾਬ ਦੀ ਮਦਦ ਕਰੀਏ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਖੁਦ ਫੀਲਡ ਦੇ ਵਿੱਚ ਨੇ, ਹਰ ਜਗ੍ਹਾ ਲੋਕਾਂ ਤੱਕ ਪਹੁੰਚ ਕਰ ਰਹੇ ਨੇ, ਜੋ ਮਦਦ ਚਾਹੀਦੀ ਹੈ ਉਹ ਮਦਦ ਲੋਕਾਂ ਤੱਕ ਪਹੁੰਚਾਈ ਜਾ ਰਹੀ। ਸੋ ਬਾਕੀ ਲੋਕਾਂ ਨੂੰ ਵੀ ਅਪੀਲ ਹੈ ਕਿ ਇਕੱਲੇ ਸਿਆਸੀ ਦੌਰੇ ਨਾ ਰਹਿ ਜਾਣ, ਇਕੱਲੇ ਟੀਆਰਪੀ ਲਈ ਨਾ ਰਹਿ ਜਾਣ ਕਿ ਆਏ ਇੱਕ ਦਿਨ ਘੁੰਮੇ ਚਲੇ ਗਏ। ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਤੱਕ ਕੀ ਮਦਦ ਪਹੁੰਚਣੀ ਚਾਹੀਦੀ ਹੈ, ਉਹ ਮਦਦ ਪਹੁੰਚਾਈ ਜਾਵੇ, ਇਹ ਇਕੱਲਾ ਡਰਾਮਿਆਂ ਤੱਕ ਸੀਮਿਤ ਨਾ ਰਹਿਣਾ ਰਹਿ ਜਾਵੇ।
ਪਿੱਛੇ ਜੇ ਪ੍ਰਧਾਨ ਮੰਤਰੀ ਵੀ ਦੌਰਾ ਕਰਦੇ ਨੇ, ਪੈਕੇਜ ਦੇ ਕੇ ਜਾਂਦੇ ਨੇ, ਹੁਣ ਰਾਹੁਲ ਗਾਂਧੀ ਵੀ ਦੌਰੇ ਦੇ ਉੱਤੇ ਨੇ, ਲਗਾਤਾਰ ਦੌਰੇ ਦੌਰੇ ਦਾ ਚੱਲ ਰਿਹਾ ਆ, ਪਰ ਪੰਜਾਬ ਸਰਕਾਰ ਦਾ ਰੋਲ ਇਹਨਾਂ ਵਿਚਕਾਰ ਕਿਵੇਂ ਦੇਖ ਰਹੇ ਹੋ? ਕਿਉਂਕਿ ਪੰਜਾਬ ਸਰਕਾਰ ਕੇਵਲ ਸਿਆਸਤ ਤੇ ਨਜ਼ਰ ਆ ਰਹੀ ਹੈ ਕਰਦੀ, ਨਾ ਕਿ ਅਸਲੀ ਤੇ ਕੰਮ ਕਰਦੀ।
ਦੇਖੋ, ਬੜੇ ਸਪਸ਼ਟ ਤੌਰ ਤੇ ਗੱਲ ਹੈ ਕਿ ਕੋਈ ਨੈਚੁਰਲ ਕਲੈਮਿਟੀ ਨਹੀਂ ਹੈ, ਇਹ ਮੈਨ ਮੇਡ ਹੜ੍ਹ ਨੇ। ਪੰਜਾਬ ਸਰਕਾਰ ਦੀ ਨਲਾਇਕੀ ਹੈ, ਡਰੇਨਾਂ ਦੀ, ਨਦੀਆਂ ਦੀ, ਦਰਿਆਵਾਂ ਦੀ, ਕਿਸੇ ਚੀਜ਼ ਦੀ ਸਫਾਈ ਨਹੀਂ ਕੀਤੀ। ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲੇ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਪਿਆ। ਪ੍ਰਧਾਨ ਮੰਤਰੀ ਨੇ ਕਿਹਾ, ਹੁਣ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਰਹੇ ਨੇ ਤਾਂ ਡਾਕੂਮੈਂਟਸ ਤੇ ਕਹਿ ਰਹੇ ਨੇ। ਕੈਗ ਦੀ ਰਿਪੋਰਟ ਦੇ ਵਿੱਚੋਂ ਸਾਬਤ ਹੋ ਗਿਆ ਕਿ ਬਾਰਾਂ ਹਜ਼ਾਰ ਕਰੋੜ ਪਿਆ, ਤਾਂ ਸੂਬਾ ਸਰਕਾਰ ਦੀ ਇਹ ਤੋਂ ਵੱਡੀ ਨਲਾਇਕੀ ਕੀ ਹੋ ਸਕਦੀ ਹੈ ਕਿ ਉਹ ਬਾਰਾਂ ਹਜ਼ਾਰ ਕਰੋੜ ਇਹ ਦੱਸਣ ਜੀ ਇਹਨਾਂ ਨੇ ਕਿਉਂ ਨਹੀਂ ਖਰਚਿਆ। ਹੁਣ ਭਗਵੰਤ ਮਾਨ ਸਾਹਿਬ ਆ ਕੇ ਕਹਿੰਦੇ ਜੀ ਉਹ ਤਾਂ ਸਾਡੇ ਕੋਲ ਪੈਸਾ ਹੈ ਹੀ ਨਹੀਂ, ਫਿਰ ਉਹ ਪੈਸਾ ਗਿਆ ਕਿੱਥੇ? ਔਰ ਜਿੱਦਣ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਦੌਰੇ ਤੇ ਆਏ ਸੀ, ਮੰਨਿਆ ਕਿ ਭਗਵੰਤ ਮਾਨ ਸਾਹਿਬ ਹਸਪਤਾਲ ਦੇ ਵਿੱਚ ਸੀ, ਪਰ ਜਿਹੜੇ ਫਾਈਨਾਂਸ ਮਿਨਿਸਟਰ ਹੈ ਹਰਪਾਲ ਚੀਮਾ, ਉਹ ਕਿੱਥੇ ਸੀ? ਮਤਲਬ ਜਿਹਨੇ ਫਾਈਨਾਂਸ ਮਿਨਿਸਟਰ ਨੇ ਬਜਟ ਬਣਾਉਣਾ ਹੈ, ਜਿਹਨੇ ਫੰਡਸ ਦੀ ਐਲੋਕੇਸ਼ਨ ਕਰਨੀ ਹੈ, ਉਦੋਂ ਭੇਜ ਦੇ ਉਹਨਾਂ ਨੂੰ ਪ੍ਰਧਾਨ ਮੰਤਰੀ ਕੋਲੇ ਗੱਲ ਕਰਨ ਦੇ ਲਈ। ਹਰਪਾਲ ਚੀਮਾ ਦਾ ਉੱਥੇ ਨਾ ਜਾਣਾ ਤੇ ਮੁੰਡੀਆ ਸਾਹਿਬ ਦੂਜੇ ਮੰਤਰੀ ਨੂੰ ਉੱਥੇ ਭੇਜਣਾ, ਉੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਸਰਕਾਰ ਨੇ ਉਹ ਬਾਰਾਂ ਹਜ਼ਾਰ ਕਰੋੜ ਜਿਹੜਾ ਸੀ ਉਹ ਖਾ ਲਿਆ। ਹੁਣ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਬਾਰਾਂ ਹਜ਼ਾਰ ਕਰੋੜ ਦੀ ਜਿਹੜੀ ਇਨਕੁਆਇਰੀ ਕਰਨੀ ਹੈ, ਜਿਹੜੀ ਇਨਵੈਸਟੀਗੇਸ਼ਨ ਕਰਨੀ ਹੈ, ਜੀ ਸਦਕੇ ਕਰੋ। ਜੇ ਕਿਸੇ ਨੇ ਕਰਪਸ਼ਨ ਕੀਤੀ ਹੈ, ਪੈਸਾ ਖਾਧਾ ਹੈ, ਉਹਨਾਂ ਨੂੰ ਸਜ਼ਾਵਾਂ ਦਿਓ, ਪਰ ਪੰਜਾਬ ਨੂੰ ਇਹਦੀ ਸਜ਼ਾ ਨਾ ਮਿਲੇ। ਪੰਜਾਬੀਆਂ ਨੂੰ ਜਲਦ ਤੋਂ ਤੁਰੰਤ ਪ੍ਰਭਾਵ ਤੇ ਉਹ ਜਿਹੜਾ ਫੰਡ ਹੈ ਬਾਰਾਂ ਹਜ਼ਾਰ ਕਰੋੜ ਦਾ, ਉਹ ਜਾਰੀ ਕੀਤਾ ਜਾਵੇ। ਔਰ ਦੂਜੇ ਪਾਸੇ ਕਾਂਗਰਸ ਹੈ ਜਿਹੜੀ, ਅੱਜ ਰਾਹੁਲ ਗਾਂਧੀ ਆਏ ਨੇ, Rahul Gandhi leader of the opposition ਨੇ, ਲੀਡਰ ਆਫ ਆਪੋਜੀਸ਼ਨ ਦਾ ਇੱਕ ਬਹੁਤ ਵੱਡਾ ਰੋਲ ਹੋ ਸਕਦਾ ਹੈ ਜੇ ਉਹ ਇਹਨੂੰ ਪੋਜ਼ਿਟਿਵ ਚ ਅਦਾ ਕਰਨਾ ਚਾਹਣ। ਪਰ ਜਿੱਦਾਂ ਮੈਂ ਕਿਹਾ, ਕਿਉਂਕਿ ਹੁਣ ਅੱਜ ਮਹੀਨੇ ਤੋਂ ਉੱਪਰ ਹੋ ਗਿਆ, ਦਸ ਤਰੀਕ ਨੂੰ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਅੱਜ ਤਕਰੀਬਨ ਪੰਦਰਾਂ ਤਰੀਕ ਹੋ ਚੁੱਕੀ ਹੈ।
ਇੰਨੀ ਲੰਬਾ ਸਮਾਂ ਕਿਸੇ ਨੇ ਪੰਜਾਬ ਵੱਲ ਮੂੰਹ ਨਹੀਂ ਕੀਤਾ। ਹੁਣ ਇਹ ਜਿਹੜੀ ਇਕੱਲੀ ਸਿਆਸਤ ਨਾ ਰਹਿ ਜੇ।
Shiromaniakalidal ਤਾਂ ਲਗਾਤਾਰ ਮੈਦਾਨ 'ਚ, ਜਿਵੇਂ ਤੁਸੀਂ ਕਿਹਾ ਕਿ ਸਹਿਯੋਗ ਕਰਦਾ ਨਜ਼ਰ ਹੈ, ਪਰ ਸਵਾਲ ਬਹੁਤ ਉੱਠ ਰਹੇ ਨੇ। ਵਿਰੋਧੀ ਕਹਿ ਰਹੇ ਨੇ ਕਿ ਐਸਜੀਪੀਸੀ ਦਾ ਪੈਸਾ ਜਿਹੜਾ ਉਹ ਵੰਡਿਆ ਜਾ ਰਿਹਾ, ਕੋਈ ਕਿਸ ਤਰੀਕੇ ਨਾਲ ਦੇਖ ਰਹੇ ਸੀ?
ਦੇਖੋ, ਜਿਹੜੇ ਇਹ ਨਾ ਸਰਕਾਰ ਦੇ ਫੀਲੇ ਨੇ, ਕਿਉਂਕਿ ਕੰਮ ਤਾਂ ਸੀ ਸਰਕਾਰਾਂ ਦਾ, ਕੇਂਦਰ ਦਾ ਤੇ ਸੂਬਾ ਸਰਕਾਰਾਂ ਦਾ, ਸਰਕਾਰਾਂ ਨਦਾਰਦ ਨੇ। ਸਰਕਾਰਾਂ ਹੁਣ ਕਦੋਂ ਚਾਹੁੰਦੀਆਂ ਨੇ ਕਿ ਜੀ Shiromaniakalidal ਪੰਜਾਬ ਦੀ ਸੇਵਾ ਕਰੇ। Shiromaniakalidal ਪੰਜਾਬ ਦੀ ਰੂਹ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਸਾਡਾ ਘਰ ਹੈ। ਜਿੰਨੀ ਗੁਰੂ ਸਾਹਿਬ ਵਿੱਤ ਬਖਸ਼ਣਗੇ, ਜਿੰਨਾ ਬਲ ਬਖਸ਼ਣਗੇ, ਪੰਜਾਬ ਦੀ ਸੇਵਾ ਕਰਾਂਗੇ। ਇਹ ਜਿਹੜੇ ਕਿੰਤੂ ਪਰੰਤੂ ਕਰ ਰਹੇ, ਇਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਕਿੰਤੂ ਕਰਨਾ ਕਾਹਦੇ ਤੇ ਹੈ। ਪੰਜ ਦਿਨ ਪਹਿਲਾਂ ਤਾਂ ਇਹ ਕਹਿੰਦੇ ਸੀ ਜੀ ਗੁਰਬਾਣੀ ਦਾ ਪੈਸਾ ਲੈ ਲਓ, ਸੁਖਬੀਰ ਬਾਦਲ ਦਿੰਦਾ। ਹੁਣ ਕਹਿੰਦੇ ਜੀ ਐਸਜੀਪੀਸੀ ਦਾ ਪੈਸਾ। ਸੋ ਇਹਨਾਂ ਨੂੰ ਖੁਦ ਸਮਝ ਨਹੀਂ ਆ ਰਿਹਾ। ਅਸਲ ਦੇ ਵਿੱਚ ਹਾਲਾਤ ਇਹ ਨੇ, ਦੇਖੋ ਮੈਂ ਬਹੁਤ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ, ਜਿਹੜੇ ਲੋਕ ਅੱਜ ਸਵਾਲ ਚੱਕ ਰਹੇ ਨੇ, ਚਾਹੇ ਗਿਆਨੀ ਹਰਪ੍ਰੀਤ ਹੈ, ਚਾਹੇ ਉਹਨਾਂ ਦਾ ਚੁੱਲ੍ਹਾ ਦਲ ਹੈ, ਇਹਨਾਂ ਨੂੰ ਪਤਾ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਤਾਂ ਪ੍ਰੋਪਰ ਪਹਿਲਾਂ ਅਕਾਊਂਟ ਫੋਰ ਹੁੰਦਾ, ਫਿਰ ਚੈੱਕਾਂ ਨਾਲ ਦਿੱਤਾ ਜਾਂਦਾ। ਇਹ ਜਿਹੜਾ ਵੰਡਿਆ ਜਾ ਰਿਹਾ, ਇਹ ਸਾਡੇ ਨਿੱਜੀ ਸਰੋਤਾਂ ਚੋਂ ਕਢਾ ਕੇ ਕੈਸ਼ ਵੰਡਿਆ ਜਾ ਰਿਹਾ। ਫਿਰ ਇਹ ਕਹਿੰਦੇ ਜੀ ਕੈਸ਼ ਕਿਉਂ ਵੰਡਦੇ ਹੋ? ਮੈਂ ਤਾਂ ਪੁੱਛਿਆ ਸੀ ਵੀ ਭਾਈ ਹੁਣ ਜਿੱਥੇ ਬੰਨ ਲਾਉਣਾ ਉੱਥੇ ਯੂਥ ਤਾਂ ਸਾਡਾ ਲਾਈਫ ਜੈਕਟ ਪਾ ਕੇ ਤੇਜ਼ ਵਹਾਅ ਦੇ ਵਿੱਚ ਖੜਾ ਹੈ, ਟਰੈਕਟਰ 'ਚ ਡੀਜ਼ਲ ਮੁੱਕ ਗਿਆ, ਉੱਥੇ ਫਿਰ ਹੁਣ ਅਸੀਂ ਕੀ ਕਿਹਾ ਕਰੀਏ ਵੀ ਚੈੱਕ ਲੈ ਲਾ, ਚੈੱਕ ਨਾਲ ਪੇਮੈਂਟ ਕਰ ਦਿਆ ਕਰੀਏ ਉੱਥੇ। ਸੋ ਇਹ ਲੋਕਾਂ ਨੇ ਆਪ, ਇਹਨਾਂ ਦੀ ਕੋਈ ਕੰਟਰੀਬਿਊਸ਼ਨ ਨਹੀਂ, ਸਿਰਫ ਏਜੰਸੀਆਂ ਦੇ ਸਰਕਾਰਾਂ ਦੇ ਇਸ਼ਾਰੇ ਤੇ ਸੇਵਾ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਪਰ Shiromaniakalidal ਨੂੰ ਕੋਈ ਫਰਕ ਨਹੀਂ ਪੈਂਦਾ, ਸਾਡੀ ਸੇਵਾ ਨਿਰੰਤਰ ਜਾਰੀ ਹੈ। ਇਹ ਨਿੰਦਕਾਂ ਨੂੰ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਭਾਈ ਹੁਣ ਲੋਕਾਂ ਤੱਕ ਮਦਦ ਪਹੁੰਚ ਲੈਣ ਦਿਓ। Shiromaniakalidal ਆਪਣੇ ਤੌਰ ਤੇ ਸੇਵਾ ਕਰ ਰਿਹਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਣੀ ਸੇਵਾ ਚੱਲ ਰਹੀ ਹੈ। ਤੁਸੀਂ ਜੇ ਲੋਕਾਂ ਦੀ ਕੋਈ ਸੇਵਾ ਨਹੀਂ ਕਰ ਸਕਦੇ, ਕੋਈ ਕੰਟਰੀਬਿਊਸ਼ਨ ਨਹੀਂ ਕਰ ਸਕਦੇ, ਮਹੀਨਾ ਚੁੱਪ ਕਰ ਜਾਓ, ਸੇਵਾ ਪਹੁੰਚ ਲੈਣ ਦਿਓ, ਪੰਜਾਬ ਨੂੰ ਇਸ ਆਪਦਾ ਚੋਂ ਬਾਹਰ ਕੱਢ ਲਈਏ, ਫਿਰ ਅਸੀਂ ਉਰੀ ਬੈਠੇ ਹਾਂ, ਕੋਈ ਗੱਲ ਨਹੀਂ। ਖੁੱਲ੍ਹ ਕੇ ਜਿਹੜੇ ਤੁਹਾਡੇ ਸਵਾਲ ਨੇ, ਜਿਹੜੀਆਂ ਤੁਹਾਡੀਆਂ ਤੋਹਮਤਾਂ ਨੇ, ਲਾ ਲਿਓ। ਤੁਹਾਨੂੰ ਕੱਲੀ ਕੱਲੀ ਗੱਲ ਦਾ ਕੱਲ੍ਹ ਵੀ ਜਵਾਬ ਦਿੱਤਾ ਸੀ। ਖੈਰ, Shiromaniakalidal ਦੇ ਖਜ਼ਾਨਚੀ ਐਨ ਕੇ ਸ਼ਰਮਾ ਸਾਹਿਬ ਨੇ ਕੱਲ੍ਹ ਵੈਸੇ ਤਾਂ ਇਹਨਾਂ ਨੂੰ ਤਫਸੀਲ ਨਾਲ ਦੱਸ ਹੀ ਦਿੱਤਾ। ਉਹ ਤੋਂ ਬਾਅਦ ਤਾਂ ਇਹ ਮਤਲਬ ਕੁਝ ਕਹਿਣ ਲਈ ਵਾਪਸ ਆ ਹੀ ਨਹੀਂ ਸਕੇ, ਕਿਉਂਕਿ ਤੇਲ ਦੇ ਬਿੱਲ, ਹਰ ਇੱਕ ਚੀਜ਼ ਦੇ ਬਿੱਲ, ਉਹ ਛੋਟੀਆਂ ਗੱਲਾਂ ਨੇ, ਬਾਰ-ਬਾਰ ਮੈਂ ਦੁਹਰਾਉਣੀਆਂ ਨਹੀਂ ਚਾਹੁੰਦਾ। ਪਰ ਇਹ ਲੋਕ ਜਿਹੜੇ ਅੱਜ ਸੇਵਾ ਤੇ ਸਵਾਲ ਖੜੇ ਕਰ ਰਹੇ ਨੇ, ਇਹ ਆਪਦਾ ਦੇ ਵਿੱਚ ਅਵਸਰ ਲੱਭ ਰਹੇ ਨੇ, ਕਿਉਂਕਿ ਸਿਰਫ ਆਪਣੇ ਆਪ ਨੂੰ ਖਬਰਾਂ 'ਚ ਰੱਖਣਾ ਚਾਹੁੰਦੇ ਨੇ, ਕਹਿਣ ਨੂੰ ਇਹਨਾਂ ਕੋਲੇ ਕੱਖ ਵੀ ਨਹੀਂ।
ਬਹੁਤ ਬਹੁਤ ਧੰਨਵਾਦ। Arshdeep Kaler ਸੀਗੇ ਜਿਹੜੇ ਸਾਡੇ ਨਾਲ ਤਮਾਮ ਮੁੱਦਿਆਂ ਨੂੰ ਲੈ ਕੇ ਚਰਚਾ ਕਰ ਰਹੇ ਸੀ, ਚਾਹੇ ਉਹ ਰਾਹੁਲ ਗਾਂਧੀ ਦੀ ਫੇਰੀ ਹੋਵੇ ਜਾਂ ਫਿਰ ਜਥਾ Pakistan ਰਵਾਨਾ ਹੋਣਾ ਹੋਵੇ। ਸੋ ਤਮਾਮ ਮੁੱਦਿਆਂ ਉੱਤੇ ਗੱਲਬਾਤ ਕੀਤੀ ਗਈ ਹੈ। ਕੈਮਰਾਮੈਨ ਤਜਿੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.